ਗਰਮਾ ਗਰਮ ਬਹੁਤ ਹੀ ਵਧੀਆ ਮੂਲੀ ਦੇ ਪੱਤਿਆਂ ਦੀ ਭੁਰਜੀ ਬਣ ਕੇ ਰੈਡੀ ਹੈ। ਬਹੁਤ ਹੀ ਸਵਾਦ ਬਣਦੀ ਹੈ। ਮੇਰਾ ਭਰੋਸਾ ਕਰੋ ਕਿ ਬਿਲਕੁਲ ਵੀ ਕੌੜੀ ਨਹੀਂ ਬਣਦੀ, ਪੱਤੇ ਬਿਲਕੁਲ ਵੀ ਖਾਰਾ ਤੇ ਕੌੜਾ ਟੇਸਟ ਨਹੀਂ ਦਿੰਦੇ। ਇਸ ਤਰੀਕੇ ਨਾਲ ਬਣਾਓਗੇ ਤੇ ਤੁਹਾਡੀ ਫੈਮਿਲੀ ਵਿੱਚ ਸਭ ਨੂੰ ਬਹੁਤ ਪਸੰਦ ਆਏਗੀ। ਆਈਏ ਆਪਾਂ ਸ਼ੁਰੂ ਕਰਨੇ ਹਾਂ ਭੁਰਜੀ ਬਣਾਉਣਾ।
ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ Khana Manpasand Punjabi ਵਿੱਚ। ਜਿਵੇਂ ਕਿ ਮੂਲੀ ਦਾ ਸੀਜ਼ਨ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੈ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ ਮੈਂ ਮੂਲੀ ਦੇ ਪੱਤਿਆਂ ਦੀ ਭੁਰਜੀ। ਤੇ ਅੱਜ ਮੈਂ ਮੂਲੀ ਦੇ ਪੱਤਿਆਂ ਦੀ ਸਬਜ਼ੀ ਜਾਂ ਭੁਰਜੀ, ਜੋ ਵੀ ਤੁਸੀਂ ਕਹਿੰਦੇ ਹੋ, ਉਹ ਬਣਾਉਣ ਜਾ ਰਹੀ ਹਾਂ। ਤੇ ਇਹਦੇ ਵਾਸਤੇ ਅਸੀਂ ਫਰੈਸ਼ ਮੂਲੀ ਦੇ ਪੱਤੇ ਲੈਣੇ ਨੇ ਤੇ ਮੂਲੀ ਦੇ ਪੱਤੇ ਜਿਹੜੇ ਨੇ ਉਹ ਸੌਫਟ ਹੋਣੇ ਚਾਹੀਦੇ ਨੇ। ਜੇ ਬਹੁਤੇ ਮੋਟੇ ਤੇ ਜਿਵੇਂ ਕਿ ਸਖਤ ਪੱਤੇ ਹੁੰਦੇ ਨੇ, ਉਹ ਅਸੀਂ ਯੂਜ਼ ਨਹੀਂ ਕਰਨੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਡੰਠਲ ਵੀ ਜਿਹੜੇ ਨੇ ਉਹ ਵੀ ਬਹੁਤ ਸੌਫਟ ਨੇ ਤੇ ਮੈਂ ਇਹਨਾਂ ਦੀ ਛਟਨੀ ਕਰਕੇ ਇਹਨਾਂ ਨੂੰ ਫਟਾਫਟ ਕੱਟ ਕਰ ਲਾਂਗੀ ਤੇ ਜਿਹੜੇ ਵਿਚਲੇ ਡੰਠਲ ਨੇ ਉਹ ਵੀ ਕੱਟ ਕਰਾਂਗੀ ਤੇ ਜਿਹੜੇ ਮੋਟੇ ਵਾਲੇ ਡੰਠਲ ਨੇ ਉਹਨਾਂ ਨੂੰ ਛੀਲ ਕੇ ਯੂਜ਼ ਕਰਾਂਗੀ। ਤੇ ਤੁਸੀਂ ਵੇਖ ਸਕਦੇ ਹੋ ਮੈਂ ਇਸ ਤਰੀਕੇ ਨਾਲ ਮੂਲੀ ਦੇ ਪੱਤੇ ਇਕੱਠੇ ਕਰ ਲਿੱਤੇ ਨੇ ਤੇ ਨਾਲ ਹੀ ਆਪਾਂ ਇੱਕ ਮੂਲੀ ਦਾ ਵੀ ਯੂਜ਼ ਕਰਾਂਗੇ ਇਹਦੇ ਵਿੱਚ। ਤੇ ਤੁਸੀਂ ਵੇਖ ਸਕਦੇ ਹੋ ਮੈਂ ਕਿਸ ਤਰੀਕੇ ਨਾਲ ਕੱਟ ਰਹੀ ਹਾਂ। ਇੱਥੇ ਦਰਾਤੀ ਮੇਰੇ ਕੋਲ ਨਹੀਂ ਸੀ ਤੇ ਮੈਂ ਮੋਟੇ ਚੱਕੂ ਦਾ ਯੂਜ਼ ਕੀਤਾ ਹੈ। ਜੇ ਤੁਹਾਡੇ ਕੋਲ ਦਰਾਤੀ ਹੋਵੇ ਤਾਂ ਉਸ ਨਾਲ ਤਾਂ ਬਹੁਤ ਹੀ ਈਜ਼ੀਲੀ ਸਾਗ ਵਾਂਗ ਕੱਟ ਜਾਂਦੇ ਨੇ ਮੂਲੀ ਦੇ ਪੱਤੇ ਵੀ। ਤੇ ਇੱਥੇ ਇਸ ਤਰੀਕੇ ਨਾਲ ਚੌਪ ਕਰਕੇ ਰੈਡੀ ਕਰ ਲਾਂਗੀ ਤੇ ਨਾਲ ਹੀ ਮੈਂ ਇੱਕ ਮੂਲੀ ਵੀ ਕੱਟ ਕਰ ਲਾਂਗੀ। ਤੇ ਮੂਲੀ ਦੇ ਪੱਤੇ ਜਿਹੜੇ ਨੇ ਉਹ ਸਾਈਡ ਤੇ ਧਰ ਕੇ ਮੈਂ ਡੰਠਲ ਜਿਹੜੇ ਨੇ ਉਹ ਵੀ ਕੱਟ ਕਰ ਲਾਂਗੀ। ਤੁਸੀਂ ਵੇਖ ਸਕਦੇ ਹੋ ਵਿੱਚੋਂ ਬਹੁਤ ਹੀ ਜ਼ਿਆਦਾ ਸੌਫਟ ਤੇ ਨਰਮ ਜਿਹੜੇ ਪੱਤੇ ਨੇ ਉਹ ਨਿਕਲਦੇ ਨੇ ਤੇ ਮੈਂ ਉਹ ਵੀ ਤੋੜ ਲਾਂਗੀ ਤੇ ਉਹਨਾਂ ਨੂੰ ਵੀ ਚੰਗੀ ਤਰੀਕੇ ਨਾਲ ਸਾਫ਼ ਕਰਕੇ ਕੱਟ ਕਰਾਂਗੀ। ਤੇ ਨਾਲ ਹੀ ਮੈਂ ਇੱਕ ਮੂਲੀ ਵੀ ਪਾਵਾਂਗੀ, ਜਿਹਦੇ ਨਾਲ ਕਿ ਸਵਾਦ ਵੀ ਵਧੀਆ ਆਉਂਦਾ ਹੈ ਤੇ ਜਿਹੜੀ ਭੁਰਜੀ ਹੈ ਉਹਦੇ ਵਿੱਚ ਇੱਕ ਸੌਫਟਨੈਸ ਆਉਂਦੀ ਹੈ ਜਦ ਮੂਲੀ ਕੁੱਕ ਹੋ ਜਾਂਦੀ ਹੈ। ਤੇ ਇਹ ਜਿਹੜੀ ਭੁਰਜੀ ਹੈ ਉਹ ਬਿਲਕੁਲ ਵੀ ਕੌੜੀ ਨਹੀਂ ਬਣਦੀ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਨਾ। ਤੇ ਇੱਥੇ ਮੈਂ ਜਿਹੜੇ ਸਾਰੇ ਡੰਠਲ ਨੇ ਉਹ ਵੀ ਕੱਟ ਕਰ ਲਿੱਤੇ ਨੇ, ਇਹਨਾਂ ਨੂੰ ਵੀ ਬਾਉਲ ਵਿੱਚ ਐਡ ਕਰ ਦਾਂਗੀ। ਤੇ ਇੱਥੇ ਮੈਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪਹਿਲਾਂ ਹੀ ਚੰਗੀ ਤਰੀਕੇ ਨਾਲ ਵਾਸ਼ ਕਰ ਲਿੱਤੀਆਂ ਸਨ ਤਾਂ ਕਿ ਕੋਈ ਵੀ ਪ੍ਰੋਬਲਮ ਨਾ ਆਏ ਬਾਅਦ ਵਿੱਚ। ਕਈ ਵਾਰੀ ਹੁੰਦਾ ਕੀ ਹੈ ਕਿ ਮਿੱਟੀ ਹੁੰਦੀ ਹੈ ਇਹਨਾਂ ਪੱਤਿਆਂ ਵਿੱਚ ਤੇ ਜਦ ਅਸੀਂ ਬਾਅਦ 'ਚ ਧੋਂਦੇ ਨੇ ਤੇ ਜਿਹੜੀ ਭੁਰਜੀ ਹੈ ਉਹ ਕਿਰਕਰੇ ਬਣ ਜਾਂਦੀ ਹੈ। ਤੇ ਇੱਥੇ ਮੈਂ ਮੂਲੀ, ਪੱਤੇ ਸਭ ਕੁਝ ਚੌਪ ਕਰ ਲਿੱਤਾ ਹੈ, ਤੁਸੀਂ ਵੇਖ ਸਕਦੇ ਹੋ। ਤੇ ਇਸ ਤਰੀਕੇ ਨਾਲ ਤੁਸੀਂ ਵੀ ਚੌਪ ਕਰਕੇ ਈਜ਼ੀਲੀ ਮੂਲੀ ਦੇ ਪੱਤਿਆਂ ਦੀ ਭੁਰਜੀ ਰੈਡੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਬੋਇਲ ਕਰਾਂਗੇ।
ਤੇ ਇੱਥੇ ਮੈਂ ਇੱਕ ਵੱਡੇ ਬਰਤਨ ਵਿੱਚ ਪਾਣੀ ਜਿਹੜਾ ਹੈ ਉਹ ਬੋਇਲ ਕਰਨ ਵਾਸਤੇ ਰੱਖ ਦਿੱਤਾ ਹੈ। ਤੇ ਹੁਣ ਆਪਾਂ ਐਡ ਕਰਾਂਗੇ ਇੱਕ ਛੋਟਾ ਚਮਚ ਨਮਕ ਤੇ ਇਹਨੂੰ ਚੰਗੀ ਤਰ੍ਹਾਂ ਸਟਰ ਕਰ ਲਾਂਗੇ। ਨਮਕ ਐਡ ਕਰਨ ਨਾਲ ਪੱਤੇ ਚੰਗੀ ਤਰੀਕੇ ਨਾਲ ਸਾਫ਼ ਵੀ ਹੋ ਜਾਂਦੇ ਨੇ ਤੇ ਨਾਲ ਹੀ ਜਿਹੜੇ ਮੂਲੀ ਤੇ ਮੂਲੀ ਦੇ ਪੱਤੇ ਨੇ ਉਹ ਬਿਲਕੁਲ ਫਿੱਕੇ ਫਿੱਕੇ ਨਹੀਂ ਲੱਗਦੇ। ਤੇ ਹੁਣ ਆਪਾਂ ਇਹਨਾਂ ਨੂੰ ਐਡ ਕਰ ਦਾਂਗੇ ਇਹਦੇ ਵਿੱਚ।
5 ਮਿੰਟ ਲਈ ਇਹਨਾਂ ਨੂੰ ਚੰਗੀ ਤਰੀਕੇ ਨਾਲ ਬੋਇਲ ਕਰਾਂਗੇ ਤੇ ਹੁਣ ਆਪਾਂ ਮਸਾਲੇ ਦੀ ਤਿਆਰੀ ਕਰਾਂਗੇ। ਭੁਰਜੀ ਬਣਾਉਣ ਲਈ ਅਸੀਂ ਯੂਜ਼ ਕਰਾਂਗੇ 2 ਮੀਡੀਅਮ ਸਾਈਜ਼ ਦੇ ਪਿਆਜ਼, 4 ਛੋਟੇ ਟਮਾਟਰ ਨੇ, 8 ਤੋਂ 10 ਕਲੀਆਂ ਲਸਣ ਦੀਆਂ ਨੇ। ਲਸਣ ਇਹਦੇ ਵਿੱਚ ਬਹੁਤ ਵਧੀਆ ਲੱਗਦਾ ਹੈ। 3 ਮਿਰਚਾਂ ਲਿੱਤੀਆਂ ਨੇ ਅਸੀਂ, ਹਰੀਆਂ ਮਿਰਚਾਂ ਤਿੱਖੀਆਂ ਵਾਲੀਆਂ ਨੇ, ਇਹਦੇ ਨਾਲ ਸਵਾਦ ਬਹੁਤ ਵਧੀਆ ਆਉਂਦਾ ਹੈ। 1 ਇੰਚ ਦਾ ਅਦਰਕ ਦਾ ਟੁਕੜਾ। ਚੰਗੀ ਤਰੀਕੇ ਨਾਲ ਧੋ ਕੇ ਸਾਫ਼ ਕਰ ਲਿੱਤੀਆਂ ਨੇ ਮੈਂ ਸਾਰੀਆਂ ਸਬਜ਼ੀਆਂ ਤੇ ਇਹਨਾਂ ਨੂੰ ਚੌਪ ਕਰਾਂਗੇ। ਚੌਪਰ ਵਿੱਚ ਚੌਪ ਕਰਾਂਗੀ ਪਿਆਜ਼ ਤੇ ਟਮਾਟਰ ਨੂੰ ਵੀ ਚੌਪ ਕਰ ਲਾਂਗੀ ਤੇ ਮੈਂ ਇਹਨਾਂ ਨੂੰ ਰੈਡੀ ਕਰਕੇ ਤੁਹਾਨੂੰ ਵਿਖਾਨੀ ਆ। ਤੇ ਇੱਥੇ ਕੁੰਡੀ ਸੋਟੇ ਵਿੱਚ ਮੈਂ ਲਸਣ ਤੇ ਅਦਰਕ ਤੇ ਨਾਲ ਹੀ ਹਰੀਆਂ ਮਿਰਚਾਂ ਜਿਹੜੀਆਂ ਨੇ ਉਹ ਕੱਟ ਕੇ ਪਾ ਦਾਂਗੀ। ਇਹਨਾਂ ਨੂੰ ਕੁੱਟ ਕੇ ਯੂਜ਼ ਕਰਾਂਗੇ। ਕੁੰਡੀ ਸੋਟੇ, ਸਿਲਬੱਟੇ, ਇਹਨਾਂ ਤੇ ਸਵਾਦ ਜਿਹੜਾ ਹੈ ਬਹੁਤ ਵੱਧ ਜਾਂਦਾ ਹੈ। ਤੇ ਆਪਾਂ ਇਹਨਾਂ ਨੂੰ ਕੁੱਟ ਲਾਂਗੇ ਚੰਗੀ ਤਰੀਕੇ ਨਾਲ ਕਿ ਮਿਰਚਾਂ ਦਾ ਛਿੱਟਾ ਜੇ ਅੱਖ ਵਿੱਚ ਪੈ ਜਾਏ ਤਾਂ ਬੋਲਤੀ ਬੰਦ ਹੋ ਜਾਂਦੀ ਹੈ ਬੰਦੇ ਦੀ। ਤੇ ਤੁਸੀਂ ਵੀ ਧਿਆਨ ਨਾਲ ਕਰਨਾ ਜੇ ਤੁਸੀਂ ਕੁੱਟ ਰਹੇ ਹੋ ਤਾਂ ਇਸ ਤਰੀਕੇ ਨਾਲ ਵੀ ਕੁੱਟ ਸਕਦੇ ਹੋ। ਤੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ ਜਿਹੜਾ ਹੈ ਉਹ ਰੈਡੀ ਹੈ। ਪੇਸਟ ਰੈਡੀ ਹੈ। ਤੇ ਹੁਣ ਆਪਾਂ ਪਿਆਜ਼ ਤੇ ਟਮਾਟਰ ਜਿਹੜੇ ਨੇ ਉਹਨਾਂ ਨੂੰ ਵੀ ਚੌਪ ਕਰ ਲਾਂਗੇ। ਪਿਆਜ਼ ਬਹੁਤ ਹੀ ਬਰੀਕ ਚੌਪ ਹੋ ਗਏ ਨੇ, ਕੌਲੇ ਵਿੱਚ ਕੱਢ ਲਾਂਗੇ। ਤੇ ਐਸੇ ਚੌਪਰ ਵਿੱਚ ਅਸੀਂ ਟਮਾਟਰ ਵੀ ਚੌਪ ਕਰ ਲਾਂਗੇ। ਟਮਾਟਰ ਵੀ ਚੌਪ ਹੋ ਗਏ ਨੇ ਚੰਗੀ ਤਰੀਕੇ ਨਾਲ। ਤੇ ਹੁਣ ਆਪਾਂ ਬਣਾਵਾਂਗੇ ਮਸਾਲਾ। ਤੇ ਪਹਿਲਾਂ ਮੂਲੀ ਚੈੱਕ ਕਰ ਲਾਂਗੇ। ਮੂਲੀ ਨੂੰ 5 ਮਿੰਟ ਹੋ ਗਏ ਨੇ ਬੋਇਲ ਹੁੰਦੇ ਹੋਏ। ਮੂਲੀ ਜਿਹੜੀ ਹੈ ਉਹ ਪੂਰੀ ਤਰੀਕੇ ਨਾਲ ਸੌਫਟ ਨਹੀਂ ਹੋਈ ਹੈ, ਕੁੱਕ ਹੋ ਚੁੱਕੀ ਹੈ ਬਟ ਥੋੜੀ ਜਿਹੀ ਕਸਰ ਹੈ। ਤੇ ਜਦ ਤੱਕ ਸਾਡੀ ਮੂਲੀ ਬੋਇਲ ਹੋ ਰਹੀ ਹੈ ਅਸੀਂ ਮਸਾਲਾ ਰੈਡੀ ਕਰ ਲਾਂਗੇ। 3 ਵੱਡੇ ਚਮਚ ਸਰੋਂ ਦਾ ਤੇਲ ਲਿੱਤਾ ਹੈ ਮੈਂ ਇੱਥੇ। ਮੈਂ ਗੈਸ ਬੰਦ ਕਰ ਦਿੱਤੀ ਹੈ। ਤੇਲ ਚੰਗੀ ਤਰੀਕੇ ਨਾਲ ਗਰਮ ਹੋ ਗਿਆ ਹੈ, ਤੁਸੀਂ ਵੇਖ ਸਕਦੇ ਹੋ। ਤੇ ਇਹਨੂੰ ਮਾੜਾ ਜਿਹਾ ਠੰਡਾ ਹੋਣ ਦੇਵਾਂਗੇ। ਤੇਲ ਥੋੜਾ ਜਿਹਾ ਠੰਡਾ ਹੋ ਚੁੱਕਿਆ ਹੈ ਤੇ ਆਪਾਂ ਪਾ ਦਾਂਗੇ ਜੀਰਾ 1 ਛੋਟਾ ਚਮਚ। ਗੈਸ ਦੁਬਾਰਾ ਤੋਂ ਔਨ ਕਰ ਦਿੱਤੀ ਹੈ ਮੈਂ। ਨਾਲੇ ਅਸੀਂ ਪਿਆਜ਼ ਐਡ ਕਰ ਦਾਂਗੇ ਚੌਪ ਕੀਤਾ ਹੋਇਆ। ਭੁੰਨਾਂਗੇ 1-2 ਮਿੰਟ ਵਾਸਤੇ। ਸਾਡੀ ਮੂਲੀ ਜਿਹੜੀ ਹੈ ਉਹ ਵੀ ਰੈਡੀ ਹੋ ਚੁੱਕੀ ਹੈ। ਮੂਲੀ ਜਿਹੜੀ ਹੈ ਉਹ ਵੀ ਚੰਗੀ ਤਰੀਕੇ ਨਾਲ ਬੋਇਲ ਹੋ ਚੁੱਕੀ ਹੈ ਤੇ ਪੱਤੇ ਵੀ ਸੌਫਟ ਹੋ ਚੁੱਕੇ ਨੇ। ਇਹ ਵੇਖੋ, ਅਸੀਂ ਜਦ ਇਹਨੂੰ ਪ੍ਰੈਸ ਕਰ ਰਹੇ ਹਾਂ ਤਾਂ ਚੰਗੀ ਤਰੀਕੇ ਨਾਲ ਕੁੱਕ ਹੋ ਚੁੱਕੇ ਨੇ। ਤਾਂ ਗੈਸ ਬੰਦ ਕਰ ਦਾਂਗੇ ਤੇ ਇਹਨਾਂ ਨੂੰ ਛਾਣ ਕੇ ਠੰਡਾ ਕਰਕੇ ਅਸੀਂ ਸਕਵੀਜ਼ ਕਰਨਾ ਹੈ। ਫਿਰ ਥੋੜਾ ਜਿਹਾ ਭੁੰਨ ਜਾਏਗਾ, ਜਿਵੇਂ ਕਿ ਮਾੜਾ ਜਿਹਾ ਕਲਰ ਚੇਂਜ ਹੋਣ ਲੱਗਿਆ ਹੈ ਤੇ ਆਪਾਂ ਐਡ ਕਰ ਦਾਂਗੇ ਲਸਣ, ਅਦਰਕ ਤੇ ਹਰੀ ਮਿਰਚਾਂ ਦਾ ਪੇਸਟ ਜਿਹੜਾ ਅਸੀਂ ਕੁੱਟ ਕੇ ਰੱਖਿਆ ਸੀ। ਇਸ ਨੂੰ ਵੀ ਚੰਗੀ ਤਰੀਕੇ ਨਾਲ ਭੁੰਨਾਂਗੇ ਪਿਆਜ਼ ਦੇ ਨਾਲ।
ਤੇ ਪਿਆਜ਼ ਭੁੰਨ ਕੇ ਬਿਲਕੁਲ ਗੋਲਡਨ ਹੋ ਗਏ ਨੇ। ਤੇ ਹੁਣ ਆਪਾਂ ਐਡ ਕਰਾਂਗੇ ਮਸਾਲੇ। ਅੱਧਾ ਛੋਟਾ ਚਮਚ ਨਮਕ। ਪੱਤਿਆਂ ਵਾਸਤੇ ਅਸੀਂ ਨਮਕ ਪਹਿਲਾਂ ਹੀ ਐਡ ਕਰ ਦਿੱਤਾ ਸੀ, ਇਹ ਮਸਾਲੇ ਵਾਸਤੇ ਐਡ ਕਰ ਰਹੇ ਹਾਂ। ਅੱਧਾ ਛੋਟਾ ਚਮਚ ਹਲਦੀ ਪਾਊਡਰ, 1 ਚਮਚ ਲਾਲ ਮਿਰਚਾਂ ਦਾ ਪਾਊਡਰ। ਇਹ ਤਿੱਖੀਆਂ ਵਾਲੀਆਂ ਨੇ, ਕਲਰ ਵਾਲੀ ਨਹੀਂ ਹੈ, ਕਿਉਂਕਿ ਮੂਲੀ ਦੀ ਭੁਰਜੀ ਜਿਹੜੀ ਹੈ ਉਹ ਤਿੱਖੀ ਚੰਗੀ ਲੱਗਦੀ ਹੈ। ਜੇ ਤੁਸੀਂ ਕਮ ਤਿੱਖੀ ਚਾਹੁੰਦੇ ਹੋ ਤੇ ਤੁਸੀਂ ਕਸ਼ਮੀਰੀ ਲਾਲ ਮਿਰਚ ਐਡ ਕਰ ਸਕਦੇ ਹੋ ਜਾਂ ਫਿਰ ਹਰੀਆਂ ਮਿਰਚਾਂ ਅਵੋਇਡ ਕਰ ਸਕਦੇ ਹੋ। 1 ਚਮਚ ਭਰ ਕੇ ਧਨੀਆ ਪਾਊਡਰ। ਇਹਦੇ ਵਿੱਚ ਅਸੀਂ ਬਹੁਤੇ ਮਸਾਲੇ ਐਡ ਨਹੀਂ ਕਰਨੇ, ਨਮਕ, ਮਿਰਚ, ਹਲਦੀ ਤੇ ਧਨੀਆ, ਤੇ ਲਾਸਟ ਵਿੱਚ ਮਾੜਾ ਜਿਹਾ ਗਰਮ ਮਸਾਲਾ ਐਡ ਕਰਾਂਗੇ ਤੇ ਇਹਨਾਂ ਨੂੰ 1 ਮਿੰਟ ਵਾਸਤੇ ਭੁੰਨਾਂਗੇ। ਤੇ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਜਿਹੜਾ ਟਮਾਟਰਾਂ ਦਾ ਅਸੀਂ ਪੇਸਟ ਬਣਾਇਆ ਸੀ ਉਹ, ਤੇ ਇਸ ਨੂੰ ਭੁੰਨਾਂਗੇ ਅਸੀਂ। ਜਦ ਤੱਕ ਕਿ ਮਸਾਲਾ ਪੂਰੀ ਤਰੀਕੇ ਨਾਲ ਤੇਲ ਨਾ ਛੱਡ ਦੇ, ਤਦ ਤੱਕ ਭੁੰਨਾਂਗੇ। ਮੈਂ 5 ਮਿੰਟਾਂ ਬਾਅਦ ਤੁਹਾਨੂੰ ਵਿਖਾਨੀ ਹਾਂ ਕਿ ਕਿਹੋ ਜਿਹਾ ਬਣਿਆ ਹੈ। 3 ਤੋਂ 4 ਮਿੰਟ ਹੋ ਚੁੱਕੇ ਨੇ ਮਸਾਲਾ ਭੁੰਨਦੇ ਹੋਏ, ਹਲੇ ਥੋੜ੍ਹਾ ਜਿਹਾ ਹੋਰ ਭੁੰਨਣਾ ਹੈ। ਤਦ ਤੱਕ ਅਸੀਂ ਮੂਲੀ ਰੈਡੀ ਕਰ ਲਾਂਗੇ। ਅਸੀਂ ਮੂਲੀ ਦੇ ਪੱਤਿਆਂ ਦਾ ਪਾਣੀ ਜਿਹੜਾ ਹੈ ਉਹ ਕੱਢ ਦਿੱਤਾ ਹੈ, ਬਟ ਹਲੇ ਵੀ ਇਹਦੇ ਵਿੱਚ ਬਹੁਤ ਸਾਰਾ ਪਾਣੀ ਹੈ। ਦੇਖੋ, ਜਦ ਅਸੀਂ ਨਿਚੋੜਾਂਗੇ ਤਾਂ ਤੁਹਾਨੂੰ ਪਤਾ ਲੱਗੇਗਾ। ਤੇ ਅਸੀਂ ਇਸ ਤਰੀਕੇ ਨਾਲ ਮਾੜਾ ਮਾੜਾ ਨਿਚੋੜ ਕੇ ਇਹਨੂੰ ਇਸ ਤਰੀਕੇ ਨਾਲ ਪਲੇਟ ਵਿੱਚ ਰੱਖ ਲਾਂਗੇ। ਤੇ ਮੈਂ ਦੋਵੇਂ ਹੱਥਾਂ ਦਾ ਯੂਜ਼ ਕਰਾਂਗੀ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਅਲੱਗ ਕਰ ਲਾਂਗੇ ਤੇ ਇਹ ਪਾਣੀ ਜਿਹੜਾ ਉਹ ਸੁੱਟ ਦਾਂਗੇ। ਤੇ ਸਾਡੀ ਮੂਲੀ ਦੇ ਪੱਤੇ ਤੇ ਮੂਲੀ ਰੈਡੀ ਹੈ ਤੇ ਮਸਾਲਾ ਵੀ ਰੈਡੀ ਹੋ ਚੁੱਕਿਆ ਹੈ। ਪੂਰੇ 8 ਮਿੰਟ ਲੱਗੇ ਨੇ ਮਸਾਲਾ ਭੁੰਨਣ ਵਿੱਚ ਤੇ ਤੁਸੀਂ ਵੇਖ ਸਕਦੇ ਹੋ ਮਸਾਲਾ ਚੰਗੀ ਤਰੀਕੇ ਨਾਲ ਰੈਡੀ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੂਲੀ ਦੇ ਪੱਤੇ। ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ ਤੇ ਇਹਨੂੰ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ 5 ਤੋਂ 7 ਮਿੰਟ ਵਾਸਤੇ ਭੁੰਨਣਾ ਹੈ ਅਸੀਂ। ਤੇ ਭੁੰਨਣ ਨਾਲ ਭੁਰਜੀ ਜਿਹੜੀ ਹੈ ਉਹ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਗੈਸ ਦਾ ਫਲੇਮ ਮੀਡੀਅਮ ਹੈ ਤੇ ਮੀਡੀਅਮ ਫਲੇਮ ਤੇ ਅਸੀਂ ਭੁੰਨਾਂਗੇ 5 ਮਿੰਟ ਵਾਸਤੇ। ਗਰਮ ਗਰਮ ਪਰਾਂਠਿਆਂ ਨਾਲ ਇਹ ਭੁਰਜੀ ਜਿਹੜੀ ਹੈ ਉਹ ਬਹੁਤ ਹੀ ਵਧੀਆ ਲੱਗਦੀ ਹੈ। ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਦਿਸ ਰਹੀ ਹੈ। ਮੈਂ ਤੁਹਾਨੂੰ 5 ਮਿੰਟ ਬਾਅਦ ਦਿਖਾਨੀ ਹਾਂ। 5 ਮਿੰਟ ਹੋ ਚੁੱਕੇ ਨੇ ਇਹਨੂੰ ਭੁੰਨਦੇ ਹੋਏ। ਤੁਸੀਂ ਵੇਖ ਸਕਦੇ ਹੋ ਪਹਿਲਾਂ ਤੋਂ ਥੋੜ੍ਹੀ ਜਿਹੀ ਡਰਾਈ ਹੋ ਗਈ ਹੈ। ਤੇ ਹੁਣ ਆਂਦਾ ਹੈ ਪੰਜਾਬੀ ਟਵਿਸਟ।
ਤੇ ਇੱਥੇ ਦੇਸੀ ਘਿਓ ਇੱਕ ਛੋਟਾ ਚਮਚ, ਤੇ ਆਪਾਂ ਇਹਦੇ ਵਿੱਚ ਦੇਸੀ ਘਿਓ ਪਾ ਕੇ ਭੁੰਨਾਂਗੇ ਤੇ ਉਹਦੇ ਨਾਲ ਜਿਹੜਾ ਟੇਸਟ ਹੈ ਉਹ ਬਹੁਤ ਹੀ ਵੱਧ ਜਾਂਦਾ ਹੈ। ਤੇ ਤੁਸੀਂ ਜ਼ਰੂਰ ਟਰਾਈ ਕਰਨਾ ਘਿਓ ਪਾ ਕੇ। ਤੇ ਹੁਣ ਆਪਾਂ ਇਹਨਾਂ ਨੂੰ ਇਸ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਹੈ 3-4 ਮਿੰਟ ਵਾਸਤੇ, ਉਹ ਵੀ ਹਾਈ ਫਲੇਮ ਤੇ। ਅਸੀਂ ਘਰਾਂ ਵਿੱਚ ਜ਼ਿਆਦਾਤਰ ਪੱਤੇ ਸੁੱਟ ਦਿੰਦੇ ਹਾਂ ਤੇ ਉਹਦਾ ਨਿਊਟ੍ਰੀਸ਼ਨ ਵੀ ਵੇਸਟ ਕਰ ਦਿੰਦੇ ਹਾਂ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਮੈਂਟਸ ਵਿੱਚ ਕਿ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ। ਤੇ ਸਾਡੀ ਭੁਰਜੀ ਰੈਡੀ ਹੈ, ਗੈਸ ਬੰਦ ਕਰ ਦਾਂਗੇ। ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਅੱਧਾ ਛੋਟਾ ਚਮਚ ਗਰਮ ਮਸਾਲੇ ਦਾ। ਇਹ ਆਪਸ਼ਨਲ ਹੈ, ਬਟ ਮੈਨੂੰ ਪਸੰਦ ਹੈ, ਇਸ ਵਾਸਤੇ ਐਡ ਕਰ ਰਹੀ ਹਾਂ। ਮਿਕਸ ਕਰ ਲਾਂਗੇ ਤੇ ਭੁਰਜੀ ਬਣ ਕੇ ਰੈਡੀ ਹੈ। ਤੇ ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਮੂਲੀ ਦੇ ਪੱਤੇ ਦੀ ਭੁਰਜੀ ਜਾਂ ਫਿਰ ਮੂਲੀ ਦੀ ਸਬਜ਼ੀ, ਤੁਸੀਂ ਕੁਝ ਵੀ ਕਹਿ ਸਕਦੇ ਹੋ, ਬਟ ਬਹੁਤ ਹੀ ਸਵਾਦ ਬਣਦੀ ਹੈ। ਤੇ ਰੈਡੀ ਹੈ ਸਾਡੀ ਮੂਲੀ ਦੇ ਪੱਤਿਆਂ ਦੀ ਭੁਰਜੀ।
ਤੇ ਗਰਮਾ ਗਰਮ ਪਰੌਂਠਿਆਂ ਨਾਲ ਜਾਂ ਫਿਰ ਖਾਓ ਤੁਸੀਂ ਘੀ ਚੁਪੜੀ ਰੋਟੀ ਨਾਲ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਜ਼ਰੂਰ ਕਿ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ। ਜੇ ਰੈਸਿਪੀ ਪਸੰਦ ਆਏ ਤਾਂ ਮੈਨੂੰ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਆਪਣੀ ਫੈਮਿਲੀ ਤੇ ਫਰੈਂਡਸ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੇ ਚੈਨਲ ਨੂੰ ਸਪੋਰਟ ਕਰਨ ਲਈ ਤੇ ਵੀਡੀਓਜ਼ ਨੂੰ ਵੇਖਣ ਲਈ। ਆਸ਼ਾ ਕਰਨੀ ਆ ਕਿ ਇਸੇ ਤਰੀਕੇ ਨਾਲ ਤੁਸੀਂ ਸਪੋਰਟ ਕਰਦੇ ਰਹੋਗੇ ਤੁਹਾਡੇ ਆਪਣੇ ਕੁਕਿੰਗ ਚੈਨਲ ਨੂੰ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਆ ਨਵੀਂ ਵੀਡੀਓ ਵਿੱਚ।